ਚਮਕੌਰ ਦੀ ਗੜ੍ਹੀ ਤੋਂ ਪਿਛਲੇ ਰਾਹੋਂ ਨਿਕਲ ਦੁਸ਼ਮਣਾਂ ਵਿੱਚ ਹਰੌਲੀ ਮਚਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤ੍ਰੈਹਾਂ ਦੇ ਜਥੇ ਸਣੇ ਮੱਚੇ ਘਸਮਾਨ ਦੇ ਵਿੱਚ ਦੀ ਨਿਕਲੇ ਜਾ ਰਹੇ ਹਨ। ਉਸ ਤੜਥੱਲੀ ਹਨੇਰੇ ਤੇ ਗਰਦ ਗੁਬਾਰ ਵਿੱਚ ਆਪ ਇੱਕ ਪਾਸੇ ਦਲੋਂ ਨਿਕਲ ਗਏ, ਪਰ ਉਸ ਹਰੌਲੀ ਵਿੱਚ ਸਾਥੀ ਸਿੱਖ ਤ੍ਰੈ ਵਿਛੜ ਚੁੱਕੇ ਸਨ। ਉਹ ਵੀ ਕਿਸੇ ਹੋਰ ਰਾਮ ਰੌਲੇ ਦਾ ਹਿੱਸਾ ਬਣਦੇ ਤਿਲਕਦੇ ਦੂਰ ਨਿਕਲ ਗਏ। ਜਦ ਸਵਾ ਕੁ ਕੋਹ ਉਸ ਥਾਉਂ ਤੋਂ ਗੁਰੂ ਜੀ ਨਿਕਲ ਗਏ ਤਾਂ ਇੱਕ ਥਾਵੇਂ ਬੈਠ ਗਏ। ਥੋੜ੍ਹੀ ਦੂਰ ਤੋਂ ਦੋ ਗੁੱਜਰ ਲੰਘੇ। ਇੱਕ ਤਾਂ ਜ਼ਰਾ ਪਰਲੇ ਪਾਸੇ ਸੀ, ਇੱਕ ਕੋਲ ਆ ਨਿਕਲਿਆ। ਉਸਨੇ ਗੁਰੂ ਜੀ ਨੂੰ ਪਛਾਣ ਕੇ ਆਖਿਆ, "ਹੈਂ, ਕੀ ਤੁਸੀਂ ਤਾਂ ਘੇਰੇ ਵਿੱਚ ਸੌ, ਕਿੰਕੂ ਨਿਕਲ ਆਏ?" ਆਪ ਨੇ ਉਸ ਨੂੰ ਕਿਹਾ, "ਬੋਲ ਨਾ।" ਉਸਨੇ ਕਿਹਾ, "ਮੈਂ ਪਕੜ ਕੇ ਇਨਾਮ ਲੈਣਾ।" ਤਾਂ ਸਤਿਗੁਰਾਂ ਉਸ ਵੱਲ ਕੁਝ ਮਾਲੀਅਤ ਦੀ ਸ਼ੈਅ ਸੁੱਟੀ ਕਿ ਲੈ ਇਨਾਮ ਇੱਥੋਂ ਲੈ ਲਾ, ਪਰ ਉਹ ਲੈ ਕੇ ਵੀ ਉੱਚੀ ਉੱਚੀ ਰੌਲਾ ਪਾਉਣ ਲੱਗਾ। ਤਦ ਸਤਿਗੁਰਾਂ ਨੇ ਆਪਣੀ ਸੁਭਾਵਿਕ ਫੁਰਤੀ ਨਾਲ ਉਸ 'ਤੇ ਵਾਰ ਕੀਤਾ ਤੇ ਉਸ ਨੂੰ ਬੋਲਣੋਂ ਆਹਰੀ ਕਰ ਦਿੱਤਾ ਤੇ ਆਪ ਅੱਗੇ ਤੁਰ ਪਏ। ਫਿਰ ਕੁਛ ਪੈਂਡਾ ਚੱਲ ਕੇ ਆਪ ਨੇ ਇੱਕ ਜੰਡ ਦੇ ਹੇਠਾਂ ਸਾਹ ਕੱਢਿਆ। ਬੜੀ ਕਠਿਨਤਾ ਨਾਲ ਨੰਗੇ ਪੈਰੀਂ ਚੱਲ ਰਹੇ ਹਨ। ਜੋੜਾ ਵੀ ਪੈਰਾਂ ਵਿੱਚ ਨਹੀਂ ਰਿਹਾ। ਇੱਕ ਥਾਵੇਂ ਬੇਰੀਆਂ ਦਾ ਅੱਕਾ ਝਾੜ ਦੇਖ ਕੇ ਗੁਰੂ ਜੀ ਨੇ ਇਹਨਾਂ ਦੇ ਵਿਚਕਾਰ ਓਹਲੇ ਬਹਿ ਗਏ। ਥੋੜ੍ਹੀ ਦੇਰ ਸਾਹ ਕੱਢ ਕੇ ਫਿਰ ਤਿੱਖੇ ਤਿੱਖੇ ਤੁਰੇ। ਪਰ ਹੁਣ ਸਰੀਰਕ ਸ਼ਕਤੀ ਹਾਰ ਦੇਣ ਲੱਗੀ, ਜੋ 2 ਦਿਨ 2 ਰਾਤਾਂ ਤੋਂ ਚਮਕੌਰੋਂ ਨਿਕਲਿਆਂ ਹੋ ਚੁੱਕੀਆਂ ਸਨ। ਉਸ ਤੋਂ ਪਹਿਲਾਂ ਰਾਤ ਤੇ ਦਿਨ ਵੀ ਨਿਕਲਣ ਦੀਆਂ ਤਿਆਰੀਆਂ ਵਿੱਚ ਲੱਗਾ ਸੀ। ਅੱਜ ਹੁਣ 2 ਦਿਨ 2 ਰਾਤਾਂ ਤੋਂ ਅਗਲੀ ਰਾਤ ਹੈ, ਅਰਥਾਤ ਲਗਭਗ 23 ਪਹਿਰ ਕਮਰ ਕੱਸਾ ਖੋਲ੍ਹੇ ਬਿਨਾਂ ਜਾਗਦਿਆਂ ਤੇ ਜਗਤ ਦੇ ਮਹਾਨ ਕਠਿਨ ਤੇ ਦੁਸਤਰ ਜੰਗਾਂ ਵਿੱਚੋਂ ਮਹਾਨ ਕਠਿਨ ਕਰਦਿਆਂ ਜੰਗ ਬੀਤਿਆ ਹੈ। ਸਰੀਰ ਨੇ ਜੋ ਐਤਨੀ ਝਾਲ ਝੱਲੀ ਹੈ, ਇਹ ਵੀ ਇੱਕ ਬੜੀ ਅਨੋਖੀ ਗੱਲ ਹੈ। ਕੌਣ ਸੂਰਮਾ ਹੈ ਜੋ ਤ੍ਰੈ ਰਾਤਾਂ ਉੱਤੋਂ ਥਲੀ ਨਾ ਸਵੇ ਯੁੱਧ ਵਿੱਚ ਰਹੇ ਔਰ ਲਗਾਤਾਰ 90 ਜਾਂ 100 ਘੰਟੇ ਯੁੱਧ ਵਿੱਚ ਜੁਟਿਆ ਰਹੇ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਅਹਿੱਲ, ਅਜਿੱਤ, ਅਟੱਲ ਮਰਜ਼ੀ ਦੇ ਮਾਲਕ। ਹੁਣ ਸਰੀਰ ਨੂੰ ਚੋਂਦੇ ਦੇਖ ਕੇ ਵੀ ਮਨ ਨਹੀਂ ਝਮਿਆ। ਸਰੀਰ ਦਾ ਉੱਪਰਲਾ ਝਟਪਟ ਕਰ ਲਿਆ। ਇੱਕ ਅੱਕ ਦੇ ਬੂਟੇ ਦੇ ਫੁੱਲ ਤੋੜ ਕੇ ਖਾ ਲਏ। ਸੀਘਰ ਅਸਰ ਲਈ ਅੱਕ ਦੇ ਪੱਤੇ ਤੋਂ ਦੁੱਧ ਚੁਆ ਕੇ ਚੱਟ ਲਿਆ ਤੇ ਇਸ ਦੇ ਅਮਲ ਨਾਲ ਕੁਛ ਪੈਂਡਾ ਹੋਰ ਤੁਰੇ। ਹੁਣ ਮਾਛੀਵਾੜੇ ਦੀ ਜੂਹ ਆ ਗਈ। ਸ੍ਰੀ ਗੁਰੂ ਜੀ ਦੇ ਚਰਨਾਂ ਵਿੱਚ ਛਾਲੇ ਪੈ ਗਏ ਸੇ। ਤੁਰਨਾ ਕਠਿਨ ਹੋ ਰਿਹਾ ਸੀ। ਇੱਕ ਥਾਂ ਲੱਦੀ ਖੂਹੀ ਦੇ ਨੇੜੇ ਸੰਘਣੇ ਬ੍ਰਿਛ ਸਨ, ਮਾਨੋ ਕੋਈ ਬਾਗ ਸੀ। ਇਸ ਦੇ ਬਾਹਰ ਵਿੱਥ 'ਤੇ ਇੱਕ ਓਟ ਤਕਾਈ ਤੇ ਇੱਥੇ ਓਟ ਤਕਾ ਕੇ ਸਤਿਗੁਰ ਜੀ ਬੈਠ ਗਏ। ਆਲਸ ਹੋਰ ਵਧਿਆ ਤਾਂ ਇੱਕ ਟਿੰਡ ਲੀਤੀ, ਉਸ ਨੂੰ ਦੁਪੱਟੇ ਵਿੱਚ ਲਪੇਟ ਕੇ ਸਿਰਹਾਣੇ ਰੱਖਿਆ। ਉਸ ਦੀ ਤਰ੍ਹਾਂ ਸ਼ਸਤਰ ਸਾਜੇ, ਕਮਰ ਕੱਸਾ ਬੱਧੇ ਆਪ ਲੇਟ ਗਏ। ਮਾੜਾ ਜਿਹਾ ਕੱਪੜਾ ਜੋ ਕਮਰ ਕੱਸੇ ਤੇ ਉੱਤੋਂ ਦੀ ਬੱਧਾ ਸੀ, ਉੱਤੇ ਲਿਆ ਤੇ ਸਿਆਲੇ ਦੀ ਮਹਾ ਠੰਢੀ ਰਾਤ ਦੇ ਪਿਛਲੇ ਪਹਿਰ ਦੀ ਨੀਂਦ ਵਿੱਚ ਸੌਂ ਗਏ। ਉਹ ਮਹਾਂਪੁਰਖ ਜੋ ਅਰਸ਼ਾਂ ਤੋਂ ਰੱਬੀ ਰੰਗ ਰਮਾਉਣ ਆਇਆ ਹੈ, ਜਿਸ ਦੀ ਸੇਵਾ ਵਿੱਚ ਦੇਵਗਣ ਤੇ ਫਰਿਸ਼ਤੇ ਹਾਜ਼ਰ ਹਨ। ਹਾਂ, ਉਹ ਜਿਸ ਦੇ ਤੁਰਨ ਲਈ ਮਖਮਲੀ ਫਰਸ਼ ਵਿਛਦੇ ਸਨ, ਜਿਸ ਦੇ ਆਰਾਮ ਲਈ ਜਗਤ ਆਪਾ ਵਾਰਦਾ ਸੀ, ਅੱਜ ਤੱਕਣਾ ਟਿੰਡ ਸਿਰਹਾਣੇ ਰੱਖ ਭੂਮੇ ਪਿਆ ਹੈ। ਪੈਰੀਂ ਛਾਲੇ ਹਨ, ਸਰੀਰ ਥਕਤ ਹੈ, ਉੱਤੇ ਨੂੰ ਕੋਈ ਲੋਈ ਕੰਬਲੀ ਤੱਕ ਨਹੀਂ, ਪਾਸ ਕੋਈ ਦਰਦੀ ਪਿਆਰਾ ਨਹੀਂ। ਪਿਆਰ ਵਿਛੋੜਾ ਆਏ ਹਨ, ਬੱਚੇ ਕੁਹਾ ਆਏ ਹਨ, ਆਂਦਰਾਂ ਦੇ ਸੁਨੇਹੇ ਪੁਰਜ਼ੇ ਪੁਰਜ਼ੇ ਕਰਵਾ ਆਏ ਹਨ। ਪਿਆਰੇ ਪਿਆਰਿਆਂ ਤੋਂ ਪਿਆਰੇ ਬਲੀਦਾਨ ਦੇ ਆਏ ਹਨ, ਜੋ ਨਾਲ ਸਨ ਉਹ ਵੀ ਖੁੰਝਾ ਆਏ ਹਨ। ਇਸ ਵੇਲੇ ਇਕੱਲੇ ਬਿਰਾਜ ਰਹੇ ਹਨ। ਦੇਖਣਾ ਗੁਰੂ ਜੀ ਠੰਡੀ ਠਾਰ ਨੰਗੀ ਕਰੜੀ ਮੈਲੀ ਧਰਤੀ ਉੱਤੇ ਜਿਸ ਦਾ ਭਾਰ ਉਤਾਰਨ ਆਏ ਹਨ, ਡਾਢੀ ਸਰਦੀ ਵਿੱਚ ਬਿਰਾਜ ਰਹੇ ਹਨ। ਦੇਖੋ, ਵੱਖੀ ਪਰਨੇ ਪਏ ਹਨ, ਖੱਬੀ ਵੱਖੀ ਹੇਠ ਨੂੰ ਹੈ, ਸੱਜੀ ਉੱਪਰ ਨੂੰ, ਮੂੰਹ ਉਸ ਪਾਸੇ ਨੂੰ ਹੈ ਜਿੱਧਰੋਂ ਕੋਈ ਆ ਸਕਦਾ ਹੈ। ਪਿੱਠ ਤੇ ਸੀਸ ਤੇ ਚਰਨ ਵੱਲ ਬ੍ਰਿਕਸ਼ ਦੇ ਕੱਟੇ ਹੋਏ ਟਹਿਣਾਂ ਦੀ ਓਟ ਹੈ। ਦੋਨੋਂ ਸਾਥੀ ਅੱਗੇ ਹਨ। ਗੁਲਸਤਰਾਨ ਜਿਸ ਵਿੱਚ ਹੀਰਾ ਜੜਿਆ ਹੈ, ਅੰਗੂਠੇ ਵਿੱਚ ਹੀ ਹੈ। ਸੁੱਤੇ ਪਏ ਹਨ, ਪਰ ਨਿੱਕੀ ਜਿਹੀ ਆਹਟ ਤੋਂ ਜਾਗ ਸਕਦੇ ਹਨ ਅਰ ਇੱਕ ਛਿਣ ਵਿੱਚ ਤਮਾਚਾ ਤੀਰ ਚਲਾ ਸਕਦੇ ਹਨ, ਇਉਂ ਸਾਵਧਾਨ ਹਨ। ਗੁਲਸਤਰਾਨ ਇੱਕ ਅੰਗੂਠੇ ਦਾ ਆਸਰਾ ਹੁੰਦਾ ਸੀ, ਜੋ ਤੀਰ ਖਿੱਚਣ ਵੇਲੇ ਅੰਗੂਠੇ ਦੀ ਉੱਪਰ ਆਂਟੀਆਂ ਨਹੀਂ ਪੈਣ ਦਿੰਦਾ ਸੀ, ਉਹ ਵੀ ਹੱਥੋਂ ਨਹੀਂ ਉਤਾਰਿਆ। ਇਸ ਸਿਪਾਹੀ ਮੂਰਤ ਨੂੰ ਦੇਖਣਾ, ਇਸ ਮਹਾਯੋਧਾ ਮੂਰਤ ਦਾ ਦਰਸ਼ਨ ਕਰਨਾ। ਇਹ ਉਹ ਮੂਰਤੀ ਹੈ ਜੋ ਕਵੀਆਂ ਦੇ ਦਰਬਾਰ ਲਾ ਕੇ ਕਵਿਤਾ ਤੇ ਕੈਟਿਆ ਸੁਣਦੀ ਤੇ ਆਪ ਕਵਿਤਾ ਕਹਿੰਦੀ ਹੁੰਦੀ ਸੀ। ਹਾਂ, ਇਹ ਗੁਲਸਤਰਾਨ ਵਾਲਾ ਹੱਥ ਉਹ ਹੈ ਜੋ ਸਰਿੰਦੇ ਰਬਾਬ ਤੇ ਬੀਨਾਂ ਤੇ ਫਿਰਦਾ ਕੋਮਲਤਾਈ ਦੀ ਹੱਦ ਕਰ ਦਿੰਦਾ ਹੁੰਦਾ ਸੀ। ਹਾਂ, ਇਹ ਉਹ ਮੂਰਤੀ ਹੈ ਜੋ ਦੁਖੀਆਂ ਲਈ ਪਸੀਜੀਦੀ ਤੇ ਮਿਹਰਾਂ ਨਾਲ ਅੰਦਰੋਂ ਬਾਹਰੋਂ ਘੁਲ ਘੁਲ ਜਾਂਦੀ ਸੀ, ਜਿਸ ਦੀ ਜਗਤ ਦੇ ਗੁਣੀ ਆ ਕੇ ਓਟ ਲੈਂਦੇ ਹਨ। ਇਹ ਉਹ ਅੱਖਾਂ ਹਨ, ਇਸ ਵੇਲੇ ਵੀਰ ਰਸ ਮੱਤੀਆਂ ਹਨ, ਜਿਨ੍ਹਾਂ ਨੇ ਜਗਤ ਦੇ ਦੁੱਖ ਹਰਨ ਲਈ ਆਪੇ ਨੂੰ ਕਈ ਵਾਰ ਭਰਿਆ। ਆ ਕੌਣ ਸਮਝੇ ਇਸ ਮਿਰਦੁਲ ਤੇ ਹੀਰੇ ਵਾਂਗ ਪੀਡੇ ਦਿਲ ਦੀ ਕੁੰਡੀ ਨੂੰ। ਹਾਂ, ਦਰਸ਼ਨ ਕਰੋ ਮੂਰਤੀ ਦਾ। ਅੰਦਰ ਦਾ ਕਿਸੇ ਨੂੰ ਪਤਾ ਹੈ ਇਸ ਮਹਾਨ ਮਨ ਵਾਲੇ ਦਾ, ਜੋ ਆਪਣੀਆਂ ਅੱਖਾਂ ਦੇ ਸਾਹਮਣੇ ਪੁੱਤਰਾਂ ਨੂੰ ਜੂਝਦੇ ਤੇ ਮੈਦਾਨ ਵਿੱਚ ਮਰਦੇ ਵੇਖਦਾ ਤੇ ਸ਼ਾਬਾਸ਼ੇ ਸ਼ਾਬਾਸ਼ੇ ਆਖਦਾ ਹੈ। ਕੌਣ ਇਸ ਗਹੀਰ ਗੰਭੀਰ ਅਥਾਹ ਦਿਲ ਨੂੰ ਸਮਝੇ? ਹਾਂ, ਦਰਸ਼ਨ ਕਰੋ ਤੇ ਨਮਸਕਾਰ ਕਰੋ ਤੇ ਆਖੋ, ਤੂੰ ਧੰਨ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤੂੰ ਧੰਨ ਹੈ, ਤੂੰ ਧੰਨ ਹੈ। ਉਧਰ ਤਰਾਏ ਸਿੰਘ ਉਸ ਘਸਮਾਨ ਵਿੱਚ ਵਿਛੜੇ ਖਿਸਕਦੇ ਤਿਲਕਦੇ, ਰੌਲਾ ਪਾਉਂਦੇ, ਸਹਿੰਦੇ, ਲੁਕਦੇ, ਉਚਕਦੇ, ਲੋੜ ਪਈ ਤੇ ਧੌਲ ਧੱਪਾ ਕਰਦੇ ਨੱਸਦੇ ਨਿਕਲੇ ਜਾ ਰਹੇ ਹਨ। ਇਹ ਪਿਆਰੇ ਵਿਛੜ ਸਤਿਗੁਰਾਂ ਤੋਂ ਆਪਣੀ ਜਾਨ ਬਚਾਉਣ ਦੀ ਤਾਂਘ ਵਿੱਚ ਨਹੀਂ ਸਨ, ਪਰ ਕਿਸੇ ਔਖੀ ਥਾਂ ਫੁਰਤੀਆਂ ਦੇ ਸਰਦਾਰ ਸਤਿਗੁਰ ਜੀ ਇਉਂ ਸ਼ੀਘਰਤਾ ਨਾਲ ਨਿਕਲ ਗਏ ਕਿ ਉਸੇ ਕਠਿਨਤਾ ਵਿੱਚੋਂ ਨਿਕਲਦੇ ਸਿੱਖ ਆਪ ਨੂੰ ਮਿਲ ਨਾ ਸਕੇ ਤੇ ਆਪ ਦੀ ਸ਼ੀਘਰਤਾ ਦੀ ਬਰਾਬਰੀ ਨਾ ਕਰ ਸਕੇ। ਪਰ ਇਹ ਤ੍ਰੈ ਸਤਿਗੁਰ ਦੇ ਅਟੱਲ ਵਾਕ ਦੇ ਭਰੋਸੇ ਵਾਲੇ ਉਸੇ ਤਾਰੇ ਦੀ ਸੇਧ ਜੋ ਸਤਿਗੁਰ ਨੇ ਦੱਸਿਆ ਸੀ ਤੁਰੀ ਗਏ। ਰਸਤੇ ਵਿੱਚ ਸੱਜੇ ਖੱਬੇ ਸਾਰੇ ਭਾਲਸ ਕਰਦੇ ਗਏ। ਇਹ ਵੀ 19 ਦੇ ਤੇ ਥਕੇਵੇਂ ਵਿੱਚ ਸਨ, ਪਰ ਪਿਆਰੇ ਦੀ ਸੇਵਾ ਦਾ ਚਾਉ ਕਦੇ ਚਾਹੁੰਦਾ ਨਹੀਂ। ਅਣਝਵੇ ਮਨ ਤੁਰੀ ਗਏ, ਤੁਰੀ ਕੀ ਨੱਸੀ ਗਏ। ਆਖਰ ਪੌ ਫੁੱਟੀ ਵੇਲੇ ਉਸੇ ਟਿਕਾਣੇ ਦੈਵ ਨੇ ਪਹੁੰਚਾਇਆ ਜਿੱਥੇ ਧਰਾ ਨਾਥ ਸੀਤਲ ਕਟੋਰ ਧਰਾ ਉੱਤੇ ਬਿਰਾਜ ਰਹੇ ਸਨ। ਖੂਹੇ ਤੇ ਪਾਣੀ ਲੈਣ ਗਏ ਤਾਂ ਦਇਆ ਸਿੰਘ ਨੇ ਕਿਹਾ, ਕਦਮ ਇੱਥੇ ਅੱਗੇ ਨਹੀਂ ਤੁਰਦਾ, ਜਾਂ ਥਕੇਵਾਂ ਹੋਇਆ ਹੈ ਜਾਂ ਪਿਆਰੇ ਦਾ ਮਲੇਵਾਂ ਹੈ। ਧਰਮ ਸਿੰਘ ਨੇ ਕਿਹਾ, ਉਹ ਬ੍ਰਿਛਾਂ ਦੇ ਓਹਲੇ ਕੁਛ ਚਮਕ ਹੈ, ਜਾਂ ਅੱਗੇ ਵਧੇ ਤਾਂ ਹੀਰੇ ਦੀ ਚਮਕ ਹੋਰ ਸਾਫ਼ ਹੋ ਦਿਸੀ। ਇਸੇ ਵੇਲੇ ਸਤਿਗੁਰ ਜੀ ਦਾ ਗੁਲਸਤਾਨ ਵਾਲਾ ਹੱਥ ਅੱਗੋਂ ਉੱਠ ਕੇ ਸੀਸ ਤੇ ਪਿਆ ਸੀ ਤਾਂ ਉਸ ਵਿੱਚ ਜੜਿਆ ਹੀਰਾ ਚਮਕ ਮਾਰ ਰਿਹਾ ਸੀ। ਮਾਨ ਸਿੰਘ ਨੇ ਅੱਗੇ ਜਾ ਕੇ ਡਿੱਠਾ ਤਾਂ ਖੁਸ਼ੀ ਦਾ ਹੜ੍ਹ ਆਇਆ। ਪਿਆਰਾ ਆਪ ਲਿਆ, ਪਿਆਰਾ ਪਾ ਲਿਆ। ਪਰ ਆ ਤੱਕੋ ਰਾਠ ਮਾਨ ਸਿੰਘ, ਅਜਿੱਤ ਮਾਨ ਸਿੰਘ, ਅਹਿਲ ਮਾਨ ਸਿੰਘ ਦੇ ਨੈਣ ਭਰ ਆਏ। ਹਾਏ ਮੇਰੇ ਅਰਸਾਂ ਦੇ ਮਾਲਕ, ਕਿਸ ਦਿਸ਼ਾ ਵਿੱਚ ਕਿੰਜ ਕਿਸ ਕਠੋਰ ਧਰਤੀ ਪਰ ਭੁੰਜੇ ਬਿਰਾਜ ਰਹੇ ਹਨ। ਰੋ ਕੇ ਦਿਲ ਵਿੱਚ ਹਾਵਾ ਖਾ ਕੇ ਫਿਰ ਸੰਭਲ ਕੇ ਦਿਲ ਨੂੰ ਕਹਿਣ ਲੱਗਾ, ਉਹ ਮਾਨ ਸਿੰਘ, ਇਹ ਰੱਬੀ ਜੋਤ ਹੈ, ਆਪ ਹੈ, ਧਰਾ ਦਾ ਭਾਰ ਹਰਨ ਆਈ ਹੈ। ਇਹ ਤਾਂ ਦੁੱਖ ਸਾਡੇ ਲਈ ਪਾ ਰਹੇ ਹਨ, ਸਾਡੇ ਮਨ ਨੂੰ ਮਾਇਆ ਦੀ ਗੁਲਾਮੀ ਤੋਂ ਤੇ ਸਾਡੇ ਸਰੀਰ ਨੂੰ ਪਾਪ ਦੀ ਗੁਲਾਮੀ ਤੋਂ, ਸਾਡੇ ਦੇਸ਼ ਨੂੰ ਤੁਰਕ ਦੀ ਗੁਲਾਮੀ ਤੋਂ ਸੁਤੰਤਰ ਕਰਨ ਆਏ ਹਨ। ਸਾਨੂੰ ਨਿਰਭੈ ਪਦ ਤੇ ਪਹੁੰਚਾਉਣ ਲਈ ਭੈ ਨਾਲ ਲੜ ਰਹੇ ਹਨ, ਸਾਨੂੰ ਸੁੱਖ ਦੇਣ ਲਈ ਦੁੱਖਾਂ ਨਾਲ ਜੰਗ ਰਚਾ ਰਹੇ ਹਨ। ਬਲਿਹਾਰ ਇਸ ਪਾਵਨ ਮੂਰਤ ਦੇ, ਇਸ ਨੂੰ ਹਰਖ ਕਾਹਦਾ, ਸੋਕ ਕਾਹਦਾ, ਇਸ ਨੂੰ ਹਾਣ ਕੀ ਹੈ, ਲਾਭ ਕੀ ਹੈ, ਇਸ ਦਾ ਕੌਣ ਵੈਰੀ ਤੇ ਕੌਣ ਇਸ ਨੂੰ ਮੋਹ ਨਾਲ ਪਿਆਰਾ ਹੈ। ਇਹ ਇੱਕ ਰਸ ਸਦਾ ਰੰਗ ਰਤੀ ਹਰੀ ਦੀ ਮੂਰਤੀ ਗੁਰੂ ਗੋਬਿੰਦ ਸਿੰਘ ਰੂਪ ਸਰੂਪ ਹੈ। ਇਸ ਖੁਸ਼ੀ, ਬੈਰਾਗ, ਪ੍ਰੇਮ ਤੇ ਗਿਆਨ ਦੇ ਰੰਗਾਂ ਵਿੱਚ ਦੀ ਲੰਘਦਾ ਮਾਨ ਸਿੰਘ ਪਿੱਛੇ ਮੁੜਿਆ। ਦਇਆ ਸਿੰਘ ਤੇ ਧਰਮ ਸਿੰਘ ਨੂੰ ਸੈਨਤ ਕੀਤੀ। ਉਹ ਵੀ ਆਏ। ਹਾਂ, ਬੇਵਸੇ ਨੈਣ ਭਰ ਆਏ। ਹੇ ਖੂਨੀ ਭੂਮੀ, ਤੂੰ ਆਪਣਾ ਭਾਰ ਹਰਨ ਲਈ ਆਏ ਨਾਲ ਵੀ ਉਹ ਰੰਗ ਵਰਤ ਰਹੀ ਹੈ ਜੋ ਤੇਰੇ ਤਲਾਂ ਉੱਤੇ ਆਮ ਵਰਤ ਰਿਹਾ ਹੈ। ਪਰ ਦੋਵੇਂ ਨਾਮ ਰਸੀਏ ਸੂਰਮੇ ਸੇ ਮਾਨ ਸਿੰਘ ਵਾਂਗ ਹੀ ਖੁਸ਼ੀ, ਬੈਰਾਗ, ਪ੍ਰੇਮ ਤੇ ਗਿਆਨ ਦੇ ਭਾਵਾਂ ਵਿੱਚ ਦੀ ਲੰਘ ਕੇ ਚਰਨ ਕਮਲਾਂ ਪਾਸ ਆ ਬੈਠੇ। ਸਹਿਜੇ ਸਹਿਜੇ ਚਰਨ ਮਲਣ ਲੱਗੇ। ਛਾਲੇ ਵੇਖ ਕੇ ਫੇਰ ਨੈਣ ਭਰ ਆਏ। ਬਚਾ ਬਚਾ ਕੇ ਦੋਵੇਂ ਜਣੇ ਚਰਨਾਂ ਨੂੰ ਮਲਣ ਲੱਗੇ। ਤੀਸਰੇ ਸੱਜਣ ਵੀ ਮਾਨੋ ਪਹਿਰ ਤੇ ਹਨ। ਧਨੁੱਖ ਸੰਭਾਲ ਕੇ ਟਹਿਲਣ ਲੱਗ ਪਏ। ਚਰਨਾਂ ਪਰ ਹੱਥ ਪੈਂਦਿਆਂ ਸਤਿਗੁਰ ਜੀ ਦੀ ਜਾਗ ਖੁੱਲ੍ਹੀ, ਪਰ ਦਿਲਾਂ ਦੇ ਮਹਿਰਮ ਤੇ ਆਤਮ ਰੋਆਂ ਦੇ ਜਾਣੂ ਪਿਆਰ ਦੀ ਚਰਾਹਟ ਤੋਂ ਜਾਣੂ ਸੁੱਖ ਵਿੱਚ ਹੀ ਰਹੇ। ਥੋੜ੍ਹੀ ਦੇਰ ਮਗਰੋਂ ਧਨੁੱਖ ਸੰਭਾਲ ਫੇਰ ਨੈਣ ਖੋਲ੍ਹੇ, ਇੱਕਦਮ ਉੱਠੇ, ਪਿਆਰਿਆਂ ਨੂੰ ਡਿੱਠਾ, ਉਹਨਾਂ ਨੇ ਮੱਥਾ ਟੇਕਿਆ। ਆਪ ਨੇ ਤ੍ਰੈਆਂ ਨੂੰ ਵਾਰੋ ਵਾਰੀ ਛਾਤੀ ਨਾਲ ਲਾ ਕੇ ਪਿਆਰ ਦਿੱਤਾ। ਹੁਣ ਦਇਆ ਸਿੰਘ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਦਿਨ ਚੜ੍ਹਨ ਲੱਗਾ ਹੈ, ਸੋਝਲੇ ਹੋਏ ਤੇ ਕੋਈ ਪਛਾਣ ਨਾ ਲਏ, ਇਸ ਕਰਕੇ ਸੂਰਜ ਚੜ੍ਹਨ ਤੋਂ ਪਹਿਲਾਂ ਕਿਤੇ ਲੁਕ ਚੱਲਣਾ ਚਾਹੀਏ। ਸਤਿਗੁਰ ਜੀ ਮੁਸਕਰਾ ਕੇ ਬੋਲੇ, ਐਸ ਬਾਗ ਵਿੱਚ ਵੜ ਚੱਲੋ, ਜੇ ਸਮਾਂ ਲੰਘ ਗਿਆ ਤਾਂ ਸੁੱਖ, ਜੇ ਨਾ ਲੰਘਿਆ ਤਾਂ ਇਸੇ ਦੀ ਮੋਰਚੇਬੰਦੀ ਕਰ ਲਓ, ਪੱਕੀ ਕੰਧ ਹੈ, ਓਟ ਹੀ ਹੈ, ਜੰਗ ਰਚਾ ਦੇਵਾਂਗੇ। ਫੁਰਤੀ ਨਾਲ ਕੁਛ ਛਕਣ ਛਕਾਉਣ ਜੋਗਾ ਤੇ ਹੋਰ ਕੁਛ ਲੈ ਆਓ। ਇਹ ਕਹਿ ਉੱਠੇ। ਲੱਤਾਂ ਹੁਣ ਆਕੜ ਗਈਆਂ ਸਨ ਤੇ ਪੈਰਾਂ ਦੇ ਛਾਲੇ ਕਦਮ ਨਹੀਂ ਸਨ ਧਰਨ ਦਿੰਦੇ। ਤੁਰਨ ਦੀ ਕੋਈ ਤਾਬ ਨਹੀਂ ਸੀ, ਪਰ ਬਾਗ ਵਿੱਚ ਜਾ ਹੀ ਵੜੇ। ਬਾਗ ਤਾਂ ਆਪਣਾ ਲੱਗਦਾ ਹੈ, ਕਹਿ ਕੇ ਸਤਿਗੁਰ ਨੇ ਜੰਗ ਆ ਪਏ ਕੀ ਕਰਨਾ ਹੋਊ ਦੀ ਸੋਚ ਵਿੱਚ ਚਾਰ ਚੁਫੇਰੇ ਨਜ਼ਰ ਦੌੜਾਈ। ਬਾਗ ਵਿੱਚ ਸੰਘਣੇ ਬ੍ਰਿਕਸ਼ ਦੀ ਓਟ ਵਿੱਚ ਜਾ ਬੈਠੇ। ਖੂਹ ਵਗ ਰਿਹਾ ਸੀ। ਖੂਹ ਦੇ ਗਾਦੀ ਨੇ ਪਛਾਤਾ ਕਿ ਕੋਈ ਉਹ ਹਨ ਜਿਨ੍ਹਾਂ ਦੀ ਮਹਿਮਾ ਮੇਰਾ ਮਾਲਕ ਕਰਿਆ ਕਰਦਾ ਹੈ। ਬਾਗ ਵਿੱਚ ਦਾਅਵੇਦਾਰੇ ਵਾਂਗੂ ਆ ਗਏ ਹਨ। ਮੈਂ ਦੌੜ ਕੇ ਮਾਲਕ ਨੂੰ ਖ਼ਬਰ ਕਰਾਂ, ਮਤਾ ਆਓ ਭਗਤ ਵਿੱਚ ਫਰਕ ਨਾ ਪਵੇ। ਜਾ ਗੁਲਾਬੇ ਨੇ ਜੋ ਉਸ ਦਾ ਮਾਲਕ ਸੀ ਤੇ ਗੁਰੂ ਘਰ ਦਾ ਮਸੰਦ ਸੀ, ਉਸ ਕਾਮੇ ਤੋਂ ਸੁਣਿਆ ਤਾਂ ਭੱਜਾ ਆਇਆ। ਇਹ ਮਸੰਦ ਡਰਾਕਲ ਮੰਨਦਾ ਸੀ, ਪਰ ਸਨਮੁਖ ਸੀ। ਗੁਰੂ ਜੀ ਤੇ ਭਰੋਸਾ ਰੱਖਦਾ ਸੀ ਅਤੇ ਸੇਵਾ ਪੂਜਾ ਕਰਦਾ ਸੀ ਅਤੇ ਉਸ ਮੋਹਣੀ ਮੂਰਤੀ ਦਾ ਪ੍ਰੇਮੀ ਵੀ ਚੰਗਾ ਸੀ। ਸਾਰਾ ਹਾਲ ਦੇਖ ਕੇ, ਸੁਣ ਤੇ ਸਮਝ ਕੇ ਆਖਣ ਲੱਗਾ, ਇੱਥੇ ਦਿਨ ਲੁਕ ਛਿਪ ਕੇ ਗੁਜ਼ਾਰਾ ਲੈਣਾ ਠੀਕ ਹੈ। ਹਨੇਰੇ ਹੋਏ ਮੇਰੇ ਘਰ ਚੱਲੋ, ਉੱਥੇ ਲੁਕਾਅ ਪੂਰਾ ਰਹਿ ਜਾਵੇਗਾ। ਗੁਲਾਬਾ ਮਿੱਠੇ ਸੁਭਾਅ ਦਾ ਤੇ ਕੁਛ ਹੱਥ ਦੇਣ ਵਾਲਾ ਸੀ, ਜਿਸ ਕਰਕੇ ਮਾਛੀਵਾੜੇ ਦੇ ਹਿੰਦੂ ਮੁਸਲਮਾਨ ਸਾਰੇ ਇਸ ਦਾ ਲਿਹਾਜ਼ ਮੁਲਾਹਜ਼ਾ ਚੰਗਾ ਰੱਖਦੇ ਸੀ। ਸਤਿਗੁਰਾਂ ਨੇ ਉਸ ਦੇ ਬਚਨ ਨੂੰ ਮੰਨ ਲਿਆ। ਉਸ ਨੇ ਹੁਣ ਬਾਗ ਦੀ ਤੜਕਾਈ ਕੀਤੀ ਤੇ ਕਾਮੇ ਨੂੰ ਸਮਝਾ ਦਿੱਤਾ। ਆਪ ਘਰੋਂ ਕੁਛ ਅੰਨ ਪਾਣੀ ਲੈਣ ਲਈ ਗਿਆ। ਸਿੰਘਾਂ ਨੇ ਸ੍ਰੀ ਗੁਰੂ ਜੀ ਨੂੰ ਪੰਜ ਇਸ਼ਨਾਨਾ ਕਰਵਾਇਆ। ਇੰਨੇ ਨੂੰ ਗੁਲਾਬੇ ਦਾ ਭਰਿਆ ਪੰਜਾਬਾ ਗਰਮ ਦੁੱਧ ਛੁਹਾਰੇ ਪਾ ਕੇ ਉਬਾਲਿਆ ਹੋਇਆ ਲੈ ਆਇਆ। ਸਭਨਾਂ ਨੇ ਦੁੱਧ ਛਕਿਆ। ਹੁਣ ਗੁਰੂ ਜੀ ਦੀ ਆਗਿਆ ਵਿੱਚ ਤ੍ਰੈ ਸਿੱਖ ਤੇ ਆਪ ਮਹਾਰਾਜ ਬਿਰਾਜ ਗਏ। ਗੁਲਾਬਾ ਤੇ ਪੰਜਾਬਾ ਮਣੋਂ ਪਹਿਰੇ ਤੇ ਰਹੇ। ਦਿਨ ਢਲੇ ਦੇ ਵੇਲੇ ਸਾਰੇ ਉੱਠੇ ਤੇ ਗੁਲਾਬੇ ਦੇ ਘਰੋਂ ਐਸ ਵੇਲੇ ਲਾਪਸੀ ਆਈ ਤੇ ਸਾਰਿਆਂ ਛਕੀ। ਗੁਲਾਬੇ ਨੇ ਘਰ ਜਾ ਕੇ ਤਿਆਰੀ ਆਰੰਭ ਕੀਤੀ ਅਤੇ ਰਾਖੀ ਲਈ ਸਿੰਘ ਸਾਵਧਾਨ ਹੋ ਗਏ। ਰਾਤ ਪਈ ਤੇ ਗੁਲਾਬਾ ਆ ਕੇ ਗੁਰੂ ਜੀ ਅਤੇ ਸਿੰਘਾਂ ਨੂੰ ਆਪਣੇ ਘਰ ਲੈ ਗਿਆ। ਇੱਕ ਚੁਬਾਰੇ ਜੋ ਨਵਾਂ ਬਣਿਆ ਸੀ, ਉੱਥੇ ਗੁਰੂ ਜੀ ਨੂੰ ਨਵੇਂ ਪਲੰਘ ਪਰ ਡੇਰਾ ਕਰਵਾਇਆ, ਪ੍ਰੇਮ ਨਾਲ ਪ੍ਰਸਾਦਾ ਛਕਾਇਆ। ਰਾਤ ਸੌਂ ਰਹੇ ਤੇ ਸਵੇਰੇ ਗੁਰੂ ਜੀ ਇਸ਼ਨਾਨ ਕਰਨ ਲੱਗੇ। ਕਛਹਿਰੇ ਦੇ ਪੋਚੇ ਜੰਘਾਂ ਵਿੱਚ ਖਿੱਚਦੇ ਚਿੰਬੜ ਚੁੱਕੇ ਸਨ। ਗਰਮ ਪਾਣੀ ਨਾਲ ਉਚਾਏ, ਫਿਰ ਇਸ਼ਨਾਨ ਕੀਤਾ। ਇੱਥੇ ਹੁਣ ਇਸ ਪ੍ਰਕਾਰ ਦੀਆਂ ਸਾਖੀਆਂ ਮਿਲਦੀਆਂ ਹਨ। ਲੰਗਰ ਵਾਸਤੇ ਜਦ ਬੱਕਰਾ ਆਇਆ ਤੇ ਗੋਲੀ ਮਾਰ ਕੇ ਝਟਕਾਇਆ ਗਿਆ, ਤਾਂ ਗੁਆਂਢ ਦੇ ਇੱਕ ਬ੍ਰਾਹਮਣ ਨੇ ਖੜਾਕ ਸੁਣ ਕੇ ਸ਼ੱਕ ਕੀਤਾ ਕਿ ਕੀ ਹੈ, ਤੇ ਟੋਹ ਕਰ ਕਰਕੇ ਉਸਨੇ ਪਤਾ ਲਾ ਹੀ ਲੈਤਾ। ਸੋ ਥਾਲ ਪਤਾਸਿਆਂ ਦਾ ਤੇ ਇੱਕ ਜੰਬੂ ਧਰ ਕੇ ਬੇਪੁੱਸੇ ਅੰਦਰ ਆ ਕੇ ਚੁਬਾਰੇ ਚੜ੍ਹ ਗਿਆ ਤੇ ਅੱਗੇ ਧਰ ਕੇ ਆ ਕੇ ਮੱਥਾ ਟੇਕਿਆ। ਇਹ ਬ੍ਰਾਹਮਣ ਅੱਗੇ ਗੁਰੂ ਜੀ ਦੇ ਦਰਸ਼ਨ ਕਰ ਆਇਆ ਸੀ ਤੇ ਗੁਰੂ ਜੀ ਤੇ ਸ਼ਰਧਾ ਵੀ ਰੱਖਦਾ ਸੀ, ਗਰੀਬ ਸੀ ਤੇ ਸਰਲ ਸੀ। ਸਤਿਗੁਰਾਂ ਨੇ ਪੰਜਾਂ ਮੁਹਾਰੇ ਥਾਲ ਵਿੱਚ ਰੱਖ ਦਿੱਤੀਆਂ। ਬ੍ਰਾਹਮਣ ਅਸੀਸ ਦੇ ਕੇ ਮੱਥਾ ਟੇਕ ਕੇ ਥਾਲ ਚੁੱਕ ਕੇ ਘਰ ਆ ਗਿਆ। ਉਸ ਦਾ ਗੁਰੂ ਨਾਲ ਪਿਆਰ ਤੇ ਭਾਵ ਸੀ ਇਹ ਸੀ ਕਿ ਆਪ ਸਾਰਾ ਕਸ਼ਟ ਸਾਡੇ ਧਰਮ ਰੱਖਿਆ ਵਾਸਤੇ ਝੱਲ ਰਹੇ ਹੋ। ਜੰਬੂ ਅੱਗੇ ਧਰਨਾ ਇਸ ਗੱਲ ਦੀ ਨਿਸ਼ਾਨੀ ਸੀ ਕਿ ਮੈਂ ਆਪ ਦੀ ਸ਼ਰਨ ਹਾਂ, ਮਿੱਤਰ ਦਾ ਦਾਸ ਹਾਂ, ਦਰਸ਼ਨ ਨੂੰ ਆਇਆ ਹਾਂ ਤੇ ਆਪ ਆਪਣਾ ਮਿੱਤਰ ਜਾਣੋ। ਪਰੰਤੂ ਬਾਹਮਣ ਦੇ ਹੋ ਜਾਣ ਮਗਰੋਂ ਗੁਲਾਬੇ ਦੀ ਵਹੁਟੀ ਘਬਰਾਈ ਕਿ ਸਤਿਗੁਰਾਂ ਦੀ ਸੋਏ ਨਿਕਲ ਗਈ ਹੈ, ਉਹ ਨਾ ਹੋਵੇ ਜੋ ਇਹ ਪਤਾ ਬਾਹਰ ਕੱਢ ਦੇਵੇ। ਪਤੀ ਨੂੰ ਸਮਝਾਇਆ, ਉਹ ਵੀ ਡਰਿਆ, ਪਰ ਇੱਕ ਪਾਸੇ ਉਸ ਦਾ ਸਿਦਕ ਸੀ, ਦੂਏ ਪਾਸੇ ਡਰ, ਇਸ ਲਈ ਅਸੰਜਮ ਵਿੱਚ ਰਿਹਾ। ਐਤਨੇ ਨੂੰ ਦੂਸਰੇ ਹਸਮਾਏ ਸੱਦਿਆ ਦੇ ਘਰ ਮਹਾਂ ਪ੍ਰਸਾਦ ਦੀਆਂ ਹੱਡੀਆਂ ਜਾ ਪਈਆਂ। ਉਹਨਾਂ ਨੇ ਉੱਚੀ ਉੱਚੀ ਕਿਹਾ, "ਓਏ ਗੁਲਾਬਿਆ, ਤੂੰ ਕਿੰਨਾਂ ਨੂੰ ਘਰ ਉਤਾਰਿਆ ਹੈ?" ਪਰ ਇਤਨੇ ਨੂੰ ਸੱਦਿਆਣੀ ਨੇ ਕੀ ਕਿਹਾ ਡੱਠਾ ਕਿ ਮੋਹਰਾਂ ਵੀ ਡਿੱਗੀਆਂ ਹਨ। ਸੱਦਿਆਣੀ ਉਹ ਮੋਹਰਾਂ ਚਾਉਂਦੀ ਵੀ ਜਾਵੇ ਤੇ ਆਖੀ ਜਾਵੇ, "ਕੋਈ ਡਰ ਨਹੀਂ ਭੈਣ, ਭੁੱਲ ਭੁਲੇਖੇ ਜੇ ਕੁਛ ਕੂੜਾ ਕਰਕਟ ਸਾਡੇ ਪਾਸੇ ਆ ਪਿਆ ਤਾਂ ਸੁੱਖ, ਹਮਸਾਏ ਤਾਂ ਮਾਂ ਪਿਓ ਜਾਏ ਹੁੰਦੇ ਹਨ।" ਤੇ ਉੱਧਰ ਸੱਦਿਆਣੀ ਪੁੱਤਰ ਪਤੀ ਨੂੰ ਮੋਹਰਾਂ ਦਿਖਾ ਕੇ ਉੱਚੀ ਬੋਲਣੋਂ ਹੋੜਦੀ, ਪਰ ਗੁਲਾਬੇ ਦੀ ਵਹੁਟੀ ਨੂੰ ਇਸ ਤੋਂ ਵੀ ਘਬਰਾ ਹੋਇਆ। ਸਤਿਗੁਰਾਂ ਨੇ ਇਸ ਕੌਤਕ ਨਾਲ ਮੁੱਲ ਪਾ ਲਿਆ ਕਿ ਹਸਮਾਏ ਲੋਭੀ ਹਨ। ਗੁਰੂ ਜੀ ਨੇ ਗੁਲਾਬੇ ਦਾ ਘਬਰਾ ਵੀ ਡਿੱਠਾ। ਗੁਲਾਬੇ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਕੁਛ ਤੁਰਕ ਜੱਥਾ ਆ ਪੁੱਜਾ ਹੈ, ਆਪ ਦਾ ਹੁਣ ਇੱਥੋਂ ਤੁਰ ਜਾਣਾ ਹੀ ਸੁਹਾਣੀ ਗੱਲ ਹੈ। ਇਹ ਬੇਨਤੀ ਮੈਂ ਆਪ ਦੀ ਸਲਾਮਤੀ ਵਾਸਤੇ ਕਰਦਾ ਹਾਂ, ਪਰ ਉਂਝ ਮੈਂ ਵੀ ਆਪਣੇ ਲਈ ਡਰਦਾ ਹਾਂ। ਮੈਂ ਸ੍ਰੀ ਜੀ ਤੋਂ ਆਪਣੇ ਨਿਆਣਪੁਣੇ ਦਾ ਵੀ ਲੁਕੋ ਨਹੀਂ ਕਰਦਾ। ਤਦ ਗੁਰੂ ਜੀ ਆਖਣ ਲੱਗੇ, "ਗੁਲਾਬਿਆ, ਘਬਰਾ ਨਾ, ਵਾਹਿਗੁਰੂ ਤੇਰਾ ਬਾਲ ਵੀ ਵਿੰਗਾ ਨਹੀਂ ਕਰੇਗਾ ਤੇ ਅਸੀਂ ਸਹੀ ਸਲਾਮਤ ਅਸ਼ੋਪ ਨਿਕਲ ਜਾਵਾਂਗੇ, ਅਕਾਲ ਸਾਡੇ ਨਾਲ ਹੈ। ਇੱਥੇ ਮਾਛੀਵਾੜੇ ਸਤਿਗੁਰ ਜੀ ਨੂੰ ਆ ਮਿਲੇ ਗਣੀ ਖਾਂ, ਨਬੀ ਖਾਂ, ਦੋ ਪਠਾਣ ਭਰਾ ਜੋ ਸਤਿਗੁਰ ਦੇ ਕਦੇ ਸੇਵਕ ਵੀ ਰਹਿ ਗਏ, ਫਿਰ ਘੋੜੇ ਵੇਚਣ ਵੀ ਆਇਆ ਕਰਦੇ ਸਨ। ਫਿਰ ਇਹਨਾਂ ਨੇ ਨੂਰਪੁਰ ਦਾ ਸੱਦਾ ਲਿਆ ਮਿਲਾਇਆ, ਜੋ ਕਾਜੀ ਸੀ ਤੇ ਜੋ ਪਹਿਲੇ ਤੋਂ ਹੀ ਗੁਰੂ ਜੀ ਦਾ ਪ੍ਰੇਮੀ ਸੀ। ਇੱਥੇ ਸਤਿਗੁਰਾਂ ਜੀ ਨੇ ਇੱਕ ਖੱਤ ਔਰੰਗਜ਼ੇਬ ਨੂੰ ਲਿਖਿਆ, ਜਿਸ ਵਿੱਚ ਕੀਤੇ ਕੌਲ ਕਰਾਰ ਨੂੰ ਤੋੜ ਕੇ ਮੁੜ ਹਮਲਾ ਕਰਨ ਤੇ ਬਾਬਤ ਲਿਖਿਆ ਹੈ। ਇਹ ਖੱਤ ਇੱਥੋਂ ਹੀ ਤੁਰਨਾ ਸੀ ਤਾਂ ਕਿ ਸਰਕਾਰੀ ਤੇ ਜੋ ਸੱਚ ਝੂਠ ਦੀ ਮਿਲਾਵਟ ਭਰੀ ਖਬਰ ਪਾਤਸ਼ਾਹ ਨੂੰ ਪੁੱਜਣੀ ਹੈ, ਉਸ ਤੋਂ ਪਹਿਲਾਂ ਪਾਤਸ਼ਾਹ ਨੂੰ ਗੁਰੂ ਜੀ ਵੱਲੋਂ ਸੱਚੀ ਖਬਰ ਪੁੱਜ ਕੇ ਕਿ ਜੋ ਮਨਸੂਬਾ ਪਾਤਸ਼ਾਹ ਨੇ ਜਾਂ ਅਹਿਲਕਾਰਾਂ ਨੇ ਬਣਾਇਆ ਸੀ ਕਿ ਕਸਮਾਂ ਖਾ ਕੇ ਗੁਰੂ ਜੀ ਨੂੰ ਕਿਲ੍ਹੇ ਤੋਂ ਬਾਹਰ ਕੱਢੋ, ਫਿਰ ਕਸਮ ਤੋੜ ਕੇ ਹਮਲਾ ਕਰ ਦਿਓ, ਇਸ ਤਰ੍ਹਾਂ ਦੇ ਦਗੇ ਨਾਲ ਮਾਰ ਲਿਓ, ਉਹ ਮਨਸੂਬਾ ਕਾਮਯਾਬ ਨਹੀਂ ਹੋਇਆ। ਫਿਰ ਪਾਤਸ਼ਾਹ ਨੂੰ ਪਤਾ ਲੱਗੇ ਕਿ ਗੁਰੂ ਜੀ ਜਿਉਂਦੇ ਹਨ, ਅਜੇ ਲੜਨ ਨੂੰ ਤਿਆਰ ਹਨ, ਪਰ ਸ਼ਾਂਤੀ ਨਾਲ ਗੱਲਬਾਤ ਵੀ ਹੋ ਸਕਦੀ ਹੈ। ਇਸ ਖੱਤ ਤੋਂ ਇਹ ਵੀ ਅਸਰ ਪੈਂਦਾ ਹੈ ਕਿ ਰਾਜਸਥਾਨੀ ਫੌਜ ਗਵਾ ਕੇ ਦੋ ਪੁੱਤਰ ਚਮਕੌਰ ਵਿੱਚ ਸ਼ਹੀਦ ਕਰਾ ਕੇ ਵੀ ਗੁਰੂ ਜੀ ਦੀ ਸੁਰਤ ਨਹੀਂ ਹਾਰੀ, ਹੌਸਲਾ ਨਹੀਂ ਡੱਠਾ, ਮਰਦਾਨਗੀ ਨੇ ਝਵੀ ਨਹੀਂ ਖਾਧੀ, ਪਾਤਸ਼ਾਹ ਤੋਂ ਡਰ ਨਹੀਂ ਮੰਨਿਆ। ਇਹ ਖੱਤ ਜਾਪਦਾ ਹੈ ਕਿ ਭਾਈ ਦਇਆ ਸਿੰਘ ਜੀ ਮਾਛੀਵਾੜੇ ਤੋਂ ਹੀ ਲੈ ਕੇ ਤੁਰੇ ਹਨ ਤੇ ਨੂਰਪੁਰੀਏ ਕਾਜੀ ਨੇ ਤੇ ਗਣੀ ਖਾਂ ਨਬੀ ਖਾਂ ਨੇ ਸਹਾਇਤਾ ਦਿੱਤੀ। ਪਠਾਨਾਂ ਨੇ ਤਾਂ ਉਹਨਾਂ ਨੂੰ ਮਾਛੀਵਾੜੇ ਤੋਂ ਪਾਰ ਪਹੁੰਚਾਇਆ। ਜਦ ਉਹ ਖਤਰੇ ਵਿੱਚੋਂ ਨਿਕਲ ਗਏ ਤਾਂ ਕਾਜੀ ਨੇ ਉਹ ਖੱਤ ਭਾਈ ਦਇਆ ਸਿੰਘ ਨੂੰ ਪਹੁੰਚਾਇਆ, ਉਹ ਖੱਤ ਜੋ ਮਾਛੀਵਾੜੇ ਤੋਂ ਸਤਿਗੁਰਾਂ ਨੇ ਔਰੰਗਜ਼ੇਬ ਨੂੰ ਘੱਲਿਆ ਸੀ। ਆਪਣਾ ਇਹ ਕਾਰਜ ਕਰਕੇ ਸਤਿਗੁਰ ਜੀ ਮਾਛੀਵਾੜੇ ਤੋਂ ਤੁਰ ਗਏ ਤੇ ਕਿਸੇ ਨੂੰ ਥੋਹ ਨਾ ਪਿਆ। ਮਾਛੀਵਾੜੇ ਤੋਂ ਤੁਰ ਕੇ ਸ੍ਰੀ ਗੁਰੂ ਜੀ ਘੁਲਾਲ, ਲੱਲਾ, ਕੁੱਬੇ, ਕੁਟਾਣੀ, ਰਾਮਪੁਰ ਹੁੰਦੇ ਹੋਏ ਕਨੇਚ ਅੱਪੜੇ। ਇੱਥੇ ਆਪ ਬੈਠੇ ਸਨ ਕਿ ਫੱਤਾ ਨਾਮੇ ਇੱਕ ਜੱਟ ਜੋ ਆਪ ਦਾ ਸਿੱਖ ਸੀ ਆ ਮਿਲਿਆ ਤੇ ਸੇਵਾ ਪੁੱਛਣ ਲੱਗਾ। ਗੁਰੂ ਜੀ ਨੇ ਕਿਹਾ, ਆਪਣੀ ਘੋੜੀ ਲਿਆ ਦੇ। ਇਸ ਨੇ ਘਰ ਜਾ ਕੇ ਘੋੜੀ ਤਾਂ ਨਾ ਆਂਦੀ, ਪਰ ਇੱਕ ਛੋਟੀ ਟਾਇਰ ਕਾਠੀ ਪਾ ਕੇ ਲੈ ਆਇਆ ਜੋ ਬਹੁਤ ਨੀਵੀਂ ਸੀ। ਗੁਰੂ ਜੀ ਨੇ ਦੇਖ ਕੇ ਹੱਸ ਕੇ ਕਹਿਣ ਲੱਗੇ, ਫਤਿਆ, ਵੱਡੀ ਘੋੜੀ ਲਿਆ, ਇਸ ਟਾਇਰ ਤੇ ਸਾਡੇ ਸਵਾਰੀ ਲਾਇਕ ਨਹੀਂ। ਫੱਤੇ ਨੇ ਬਲਾ ਕਰਕੇ ਕਿਹਾ, ਪਾਤਸ਼ਾਹ, ਉਹ ਤਾਂ ਮੇਰਾ ਜਵਾਈ ਲੈ ਗਿਆ ਹੈ। ਗੁਰੂ ਜੀ ਨੇ ਕਿਹਾ, ਬਲਾ ਨਾ ਕਰ, ਘੋੜੀ ਲਿਆ ਦੇ, ਅਗਲੇ ਪਿੰਡੋਂ ਮੋੜ ਘੱਲਾਂਗੇ, ਉੱਥੋਂ ਹੋਰ ਲੈ ਲਵਾਂਗੇ। ਪਰ ਫੱਤੇ ਨੇ ਝੂਠ ਨੂੰ ਹੀ ਪਿਆਰ ਕੀਤਾ ਤੇ ਘੋੜੀ ਨਾ ਦਿੱਤੀ। ਘਰ ਗਿਆ ਤਾਂ ਵੱਡੀ ਘੋੜੀ ਨੂੰ ਸੱਪ ਲੜ ਚੁੱਕਾ ਸੀ ਤੇ ਉਸੇ ਸੱਪ ਦੇ ਡੰਗ ਨਾਲ ਆਪ ਵੀ ਚੱਲ ਵਸਿਆ। ਇੱਥੋਂ ਰਵਾਨਾ ਹੋ ਕੇ ਗੁਰੂ ਜੀ ਆਲਮਗੀਰ ਜੋਧ ਮੋਹੀ ਹੁੰਦੇ ਹੋਏ ਹੇਹਰ ਆ ਆਪਣੇ ਸਿੱਖ ਕਿਰਪਾਲ ਉਦਾਸੀ ਦੇ ਡੇਰੇ ਉਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।